ਚਲੋ, ਹੁਣ ਆਵਾਜ਼ ਆ ਰਹੀ ਹੋਏਗੀ I think, ਹੈ ਨਾ? ਚਲੋ, ਦੁਬਾਰਾ ਸ਼ੁਰੂ ਕਰਦਾ ਜੀ ਮੈਂ। ਗੁੱਡ ਈਵਨਿੰਗ ਸਾਰਿਆਂ ਨੂੰ। ਤੇ ਅੱਜ ਦਾ ਆਪਣਾ ਜੋ ਡਿਸਕਸ਼ਨ ਦਾ ਮੁੱਦਾ ਹੈਗਾ, ਉਹ ਹੈਗਾ ਪੰਜਾਬ ਪੁਲਿਸ ਧਰਨੇ ਨੂੰ ਲੈ ਕੇ, ਜੋ ਦੋ ਹਜ਼ਾਰ ਚੌਵੀ ਦੇ ਲਈ ਧਰਨਾ ਲੱਗਿਆ ਸੀ ਆਪਣਾ ਸੰਗਰੂਰ ਵਿਖੇ ਸੀਐਮ ਦੀ ਕੋਠੀ ਦੇ ਲਈ। ਬੇਸਿਕਲੀ ਮੈਂ ਉਹਨੂੰ ਨਾਮ ਦਿੱਤਾ ਸੀ ਕਿ ਸਾਡਾ ਕੋਈ ਧਰਨਾ ਨਹੀਂ ਹੈ, ਅਸੀਂ ਸਿੰਪਲੀ ਸੀਐਮ ਸਾਹਿਬ ਨੂੰ ਇੱਕ ਦੱਸਣ ਜਾ ਰਹੇ ਹਾਂਗੇ ਕਿ ਸਰ, ਇਹ ਮਸਲਾ ਕੁਝ ਅੜਕਿਆ ਪਿਆ, ਤੁਸੀਂ ਸਿੰਪਲੀ ਇਹਨੂੰ ਥੋੜ੍ਹਾ ਜਿਹਾ ਸੁਲਝਾਓ। ਤੇ ਉਹਦੇ ਜਾਣ ਤੋਂ ਪਹਿਲਾਂ ਹੀ ਰਸਤੇ ਦੇ ਵਿੱਚ ਬੈਰੀਗੇਟਸ ਲਗਾ ਕੇ ਉੱਥੇ ਬੱਚਿਆਂ ਨੂੰ ਰੋਕ ਲਿਆ ਗਿਆ ਤੇ ਸਟੇਟ ਹਾਈਵੇ ਤੇ ਹੀ ਫਿਰ ਬੈਠਣ ਦੇ ਲਈ ਫੋਰਸ ਕੀਤਾ ਗਿਆ ਤੇ ਉੱਥੇ ਬੈਠਣਾ ਪਿਆ ਸਾਰਿਆਂ ਨੂੰ। ਜੋ ਵੀ ਇਹ ਸਾਰਾ ਘਟਨਾਕ੍ਰਮ ਰਿਹਾ ਹੈਗਾ, ਕੁਝ ਚੰਗਾ ਨਹੀਂ ਹੋਇਆ ਇਹਦੇ ਵਿੱਚ। ਹੋ ਸਕਦਾ ਕੋਈ ਪੋਜ਼ਿਟਿਵ ਰਿਸਪੌਂਸ ਆਪਾਂ ਨੂੰ ਫਿਊਚਰ ਦੇ ਵਿੱਚ ਇਹਦਾ ਬੱਚਿਆਂ ਦੇ ਲਈ ਐਟਲੀਸਟ ਦੇਖਣ ਨੂੰ ਮਿਲ ਜੇ ਕਿ ਉਹਨਾਂ ਦੇ ਲਈ ਕੋਈ ਪ੍ਰੋਸੈਸ ਹੈ ਜਿਹੜਾ ਉਹ ਫਾਸਟ ਹੋ ਜੇ, ਉਹਨਾਂ ਨੂੰ ਕੁਛ ਹੈ ਜਿਹੜਾ ਤੁਹਾਡਾ ਜੁਆਇਨਿੰਗ ਦਾ ਕੁਛ ਕੰਮ ਹੈ ਜਿਹੜਾ ਅੜਕਿਆ ਹੋਇਆ ਉਹ ਛੇਤੀ ਹੋ ਜੇ, ਇੰਨਾ ਕੁ ਪ੍ਰੋਸੈਸ ਦੇਖਣ ਨੂੰ ਮਿਲ ਜੇ। ਵੈਸੇ ਕੁਛ ਚੰਗੀ ਚੀਜ਼ ਹੈ ਜਿਹੜੀ ਉੱਥੇ ਨਹੀਂ ਹੋਈ, ਕਿਸੇ ਵੀ ਪੱਖ ਤੋਂ ਨਹੀਂ ਹੋਈ। ਹੁਣ ਇਹਦੇ ਵਿੱਚ ਕੁਝ ਕੁ ਚੀਜ਼ਾਂ ਦੀ ਪੜਚੋਲ ਹੈ ਜਿਹੜੀ ਉਹ ਲਾਜ਼ਮੀ ਹੈ, ਕਿਉਂਕਿ ਤੁਸੀਂ ਸਾਰਾ ਯੂਥ, ਨਵੇਂ ਬੱਚੇ ਜਾਂ ਆਉਣ ਵਾਲੇ ਭਵਿੱਖ ਦੇ ਬੱਚੇ, ਤੁਸੀਂ ਸਾਰੇ ਹੀ ਮੈਨੂੰ ਇੱਥੇ ਸੁਣ ਰਹੇ ਹੋਗੇ, ਤਾਂ ਉਹ ਥੋੜ੍ਹੀ ਜਿਹੀ ਪੜਚੋਲ ਹੈ ਨਾ ਜਿਹੜੀ ਉਹ ਬੜੀ ਜ਼ਿਆਦਾ ਲਾਜ਼ਮੀ ਹੈ ਆਪਾਂ ਕਰੀਏ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਘਟਨਾਕ੍ਰਮ ਦੱਸ ਦੇਣਾ ਕਿਵੇਂ ਕਿਵੇਂ ਚੀਜ਼ਾਂ ਚੱਲੀਆਂ, ਕਿਵੇਂ ਕਿਵੇਂ ਚੀਜ਼ ਹੋਈ ਹੈਗੀ। ਗਿਆਰਾਂ ਵਜੇ ਮੈਂ ਉੱਥੇ ਪੁੱਜ ਗਿਆ ਸੀ, ਮੈਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਗਿਆ ਸੀ, ਮੈਂ ਸਹੀ ਗਿਆਰਾਂ ਪੁੱਜ ਗਿਆ ਸੀ। ਤੇ ਬੱਚੇ ਆ ਜਿਹੜੇ ਉਹ ਗਾਰਡਨ ਦੇ ਵਿੱਚ ਬੈਠੇ ਸੀਗੇ। ਹੌਲੀ ਹੌਲੀ ਹੈ ਜੋ ਸਾਰੇ ਆਉਣੇ ਸ਼ੁਰੂ ਹੋਏ ਤਾਂ ਮਾਰਚ ਸ਼ੁਰੂ ਕੀਤਾ ਗਿਆ। ਮਾਰਚ ਸ਼ੁਰੂ ਕਰਕੇ ਸੀਐਮ ਦੀ ਕੋਠੀ ਵੱਲ ਜਾਣਾ ਸ਼ੁਰੂ ਕੀਤਾ ਗਿਆ ਵੇਰਕਾ ਪਲਾਂਟ ਤੋਂ। ਤਾਂ ਉੱਥੇ ਬੈਰੀਕੇਡਸ ਲੱਗੇ ਹੋਏ ਸੀ, ਬੈਰੀਕੇਡਸ ਦੇ ਫਰੰਟ ਤੇ ਪੁਲਿਸ ਸੀ ਜਿਨ੍ਹਾਂ ਨੇ ਸਾਨੂੰ ਰੋਕਿਆ ਤੇ ਉੱਥੇ ਬੱਚੇ ਜਿਹੜੇ ਬੈਠ ਗਏ, ਸ਼ਾਂਤਮਈ ਆਪਣਾ ਜੋ ਪ੍ਰਦਰਸ਼ਨ ਹੈ ਉਹ ਕਰਨਾ ਸ਼ੁਰੂ ਕਰ ਦਿੱਤਾ। ਕਈ ਟੀਚਰ ਸਾਹਿਬਾਨ ਹੈ ਜਿਹੜੇ ਉਹ ਆਏ ਹੋਏ ਸੀ, ਮੈਂ ਕਿਸੇ ਦਾ ਨਾਮ ਨਹੀਂ ਲਊਂਗਾ, ਤੇ ਉਹਨਾਂ ਨੇ ਆਪੋ ਆਪਣੇ ਵਿਊਜ਼ ਦੇਣੇ ਸ਼ੁਰੂ ਕੀਤੇ। ਮੈਨੂੰ ਮਾਈਕ ਦਿੱਤਾ ਗਿਆ ਤਾਂ ਮੈਂ ਆਪਣੇ ਵਿਊ ਹੈ ਜਿਹੜੇ ਰਿਪਰੈਜ਼ੈਂਟ ਕੀਤੇ। ਸ਼ਾਂਤਮਈ ਧਰਨਾ ਜਿਹੜਾ ਉਹ ਚੱਲਦਾ ਰਿਹਾ ਤੇ ਉਹਦੇ ਵਿੱਚ ਧਰਨੇ ਦੇ ਵਿੱਚ ਪੁੱਛਿਆ ਗਿਆ ਜੀ ਦੱਸੋ ਜੀ ਤੁਹਾਡਾ ਕੀ ਇਸ਼ੂ ਹੈ, ਕੀ ਮੰਗ ਆ, ਉਹ ਲਿਆਓ, ਠੀਕ ਹੈ। ਮੰਗ ਪੱਤਰ ਦੇ ਨਾਲ ਫਿਰ ਜੋ ਉੱਥੇ ਮੇਨ ਆਫੀਸਰ ਸੀ ਉਹਨਾਂ ਨੂੰ ਮਿਲੇ, ਉਹਨਾਂ ਮੇਨ ਆਫੀਸਰਸ ਨੇ ਅੱਗੇ ਗੱਲ ਕੀਤੀ। ਆਪਾਂ ਮੌਕੇ ਤੇ ਆਈਏ ਤਾਂ ਉਹ ਗੱਲ ਕੀਤੀ, ਗੱਲ ਕਰਕੇ ਉਹਨਾਂ ਨੇ ਉਸ ਤੋਂ ਬਾਅਦ ਜੋ ਆਸ਼ਵਾਸਨ ਹੈ ਉਹ ਦਿੱਤਾ ਕਿ ਪੰਦਰਾਂ ਦਿਨਾਂ ਦੇ ਵਿੱਚ ਜੋ ਤੁਹਾਡੀ ਇਹ ਜੁਆਇਨਿੰਗ ਹੈ ਜੀ ਕੰਪਲੀਟ ਕਰਵਾ ਦਿੱਤੀ ਜਾਏਗੀ। ਹੁਣ ਉੱਥੇ ਜੋ ਮਸਲਾ ਅੜਿਆ ਸੀ, ਗੱਲਬਾਤ ਦਾ ਮਸਲਾ ਅੜਿਆ ਸੀ, ਉਹ ਇਹ ਅੜਿਆ ਸੀਗਾ ਕਿ ਪੰਦਰਾਂ ਦਿਨ ਦੇ ਵਿੱਚ ਤੁਸੀਂ ਜੁਆਇਨਿੰਗ ਕਰਵਾਓਗੇ ਜੀ ਤਾਂ ਤੁਸੀਂ ਸਾਨੂੰ ਉਹਦਾ ਲਿਖਤੀ ਰੂਪ ਹੈ ਜਿਹੜਾ ਉਹ ਦੇ ਦਿਓ, ਠੀਕ ਹੈ। ਜਿਸ ਚੀਜ਼ ਦੇ ਨਾਲ ਮੈਂ ਬੜੀ ਹੱਦ ਨਾਲ ਐਗਰੀ ਸੀ, ਅਗਰ ਪੰਦਰਾਂ ਦਿਨ ਦਾ ਲਿਖਤੀ ਦੇ ਵਿੱਚ ਮਿਲਦਾ ਉਹ ਐਗਰੀ ਸੀ, ਕਿਉਂਕਿ ਪਹਿਲੀ ਗੱਲ ਜਦੋਂ ਮੈਂ ਮਾਈਕ ਫੜਿਆ ਸੀ, ਮੈਂ ਗੱਲ ਕਰਨੀ ਸ਼ੁਰੂ ਕੀਤੀ ਸੀ, ਤਾਂ ਮੈਂ ਉੱਥੇ ਇਹੀ ਚੀਜ਼ ਕਹੀ ਸੀ ਕਿ ਸਾਨੂੰ ਇੱਕ ਡੇਟ ਦੇ ਦਿਓ ਜੀ, ਨਾ ਅਸੀਂ ਵਿਹਲੇ ਹਾਂ, ਨਾ ਇਹ ਬੱਚੇ ਵਿਹਲੇ ਨੇ, ਠੰਡ ਦਾ ਟਾਈਮ ਹੈ, ਨਾ ਇੱਥੇ ਆਪਾਂ ਨੂੰ ਧੀਆਂ ਭੈਣਾਂ ਨੂੰ ਰਾਤ ਨੂੰ ਬਿਠਾਉਣਾ ਚਾਹੀਦਾ ਹੈ, ਨਾ ਇਹਨਾਂ ਨਾਲ ਕੋਈ ਮਾੜੀ ਘਟਨਾ ਜਿਹੜੀ ਉਹ ਹੋਣੀ ਚਾਹੀਦੀ ਹੈ। ਇੱਕ ਡੇਟ ਦੇ ਦਿਓ ਯਾਰ, ਅਸੀਂ ਉੱਠ ਕੇ ਚੱਲ ਜਾਂਗੇ, ਕੋਈ ਮਸਲਾ ਹੈ ਨਹੀਂ ਹੈ। ਉਹ ਡੇਟ ਆਪਾਂ ਨੂੰ ਮਿਲ ਰਹੀ ਸੀ ਪੰਦਰਾਂ ਤਰੀਕ ਦੀ, ਜਿਹੜੀ ਡੇਟ ਉਹਨਾਂ ਨੇ ਕਹੀ ਸੀ ਵੀ ਅਸੀਂ ਦੇ ਦਾਂਗੇ, ਇੱਕ ਲਿਖਤੀ ਸਰੂਪ ਦੇ ਵਿੱਚ ਸਾਨੂੰ ਉਹ ਚਾਹੀਦੀ ਸੀ, ਉਹ ਗੱਲ ਅਸੀਂ ਕਰ ਰਹੇ ਸੀਗੇ। ਤਾਂ ਉੱਥੇ ਦੋ ਹਜ਼ਾਰ ਚੌਵੀ ਦੀ ਡੀਵੀ ਦਾ ਮੁੱਦਾ ਜਿਹੜਾ ਉਹ ਸਾਹਮਣੇ ਆਇਆ, ਦੋ ਹਜ਼ਾਰ ਪੱਚੀ ਦੀ ਡੀਵੀ ਦਾ, ਉਹਦੀ ਡੀਵੀ ਹੈ ਜਿਹੜੀ ਅੱਜ ਦੀ ਤਰੀਕ ਤੋਂ ਸ਼ੁਰੂ ਹੋ ਚੁੱਕੀ ਹੈ। ਤਾਂ ਕਹਿੰਦੇ ਜੀ ਅੱਜ ਦੀ ਤਰੀਕ ਤੋਂ ਅਗਰ ਡੀਵੀ ਸ਼ੁਰੂ ਹੈ ਤਾਂ ਦੋ ਹਜ਼ਾਰ ਚੌਵੀ ਵਾਲੇ ਜਿਹੜੇ ਪੱਚੀ ਦੇ ਵਿੱਚ ਬੈਠੇ ਉਹਨਾਂ ਨੇ ਡਾਕੂਮੈਂਟ ਵੈਰੀਫਿਕੇਸ਼ਨ ਸ਼ੁਰੂ ਕਰ ਦੇਣੀ ਹੈ। ਉਹਨੇ ਵੈਰੀਫਿਕੇਸ਼ਨ ਸ਼ੁਰੂ ਕਰਤੀ ਤਾਂ ਉਹ ਚੌਵੀ ਦੇ ਵਿੱਚ ਵੀ ਆ ਗਏ ਤੇ ਉਹ ਪੱਚੀ ਦੇ ਵਿੱਚ ਵੀ ਆ ਗਏ, ਤਾਂ ਉਹਦੇ ਨਾਲ ਜਿਹੜੇ ਬੱਚੇ ਨੇਗੇ ਉਹ ਡਬਲ ਹੋ ਜਾਣਗੇ, ਪਿਛਲੀ ਭਰਤੀ ਦੇ ਵੀ ਅਗਲੀ ਭਰਤੀ ਦੇ ਵੀ, ਦੋਨਾਂ ਭਰਤੀ 'ਚ ਕਾਊਂਟ ਹੋ ਜਾਣਗੇ। ਤਾਂ ਬੈਕਲੌਗ ਹੈ ਜਿਹੜੀ ਉਹ ਦੋ ਸੌ ਤੋਂ ਤਿੰਨ ਸੌ ਸਟੂਡੈਂਟਸ ਦੀ ਆਮ ਤੌਰ ਤੇ ਬਣ ਜਾਏਗੀ, ਜਿਹਦੇ ਨਾਲ ਫਿਊਚਰ ਦੀ ਜਿਹੜੀ ਇਹ ਭਰਤੀ ਹੈ ਉਹਦਾ ਦੋ ਸੌ ਤੋਂ ਤਿੰਨ ਸੌ ਬੱਚਾ ਜਿਹੜਾ ਉਹ ਰੁਕ ਜਾਏਗਾ। ਇਹ ਮੇਨ ਮੁੱਦਾ ਵੀ ਆਇਆ ਸੀ। ਤਾਂ ਅਸੀਂ ਇਸ ਚੀਜ਼ ਦਾ ਡਿਸਕਸ਼ਨ ਕੀਤਾ, ਜੋ ਅਸੀਂ ਆਪਣਾ ਪੱਖ ਰੱਖਿਆ ਸੀ, ਜਾਂ ਮੈਂ ਉਹਨਾਂ ਨੂੰ ਦੱਸਿਆ ਸੀ ਕਿ ਤੁਸੀਂ ਮੈਂਸ਼ਨ ਕਰ ਦਿਓ ਜੀ ਕਿ ਇਹ ਜਿਹੜੀ ਭਰਤੀ ਹੈ ਦੋ ਹਜ਼ਾਰ ਪੱਚੀ ਵਾਲੀ ਇਹ ਭਾਈ ਖਰਾਬ ਨਾ ਹੋ ਜੇ, ਸਰਕਾਰ ਦਾ ਜੋ ਟੀਚਾ ਹੈ ਵੀ ਅਸੀਂ ਇੰਪਲੋਇਮੈਂਟ ਦੇਣੀ ਹੈ ਉਹ ਖਰਾਬ ਨਾ ਹੋ ਜੇ, ਤਾਂ ਤੁਸੀਂ ਦੋ ਹਜ਼ਾਰ ਚੌਵੀ ਵਾਲਾ ਸਾਨੂੰ ਅੱਜ ਕੋਈ ਡਿਸੀਜਨ ਦੇ ਦਿਓ। ਸਾਨੂੰ ਕੋਈ ਨਿਯੁਕਤੀ ਪੱਤਰ ਨਹੀਂ ਚਾਹੀਦਾ ਯਾਰ, ਇੱਕ ਦਿਨ ਦੇ ਵਿੱਚ ਨਿਯੁਕਤੀ ਪੱਤਰ ਕਿੱਥੇ ਤਿਆਰ ਹੁੰਦੇ ਨੇ, ਨਾਲੇ ਇੱਕ ਦਿਨ ਦੇ ਵਿੱਚ ਤੁਹਾਨੂੰ ਕੌਣ ਜੁਆਇਨਿੰਗਾਂ ਦੇ ਦੂਗਾ, ਨਹੀਂ ਚਾਹੀਦਾ ਸਾਨੂੰ। ਇੱਕ ਜੁਆਇਨਿੰਗ ਡੇਟ ਹੈ ਜਿਹੜੀ ਉਹ ਦੱਸ ਦਿਓ ਵੀ ਭਾਈ ਇੰਨੇ ਟਾਈਮ ਦੇ ਵਿੱਚ ਹੋ ਜੋ ਤੁਸੀਂ ਪੰਦਰਾਂ ਦਿਨ ਕਹਿ ਰਹੇ ਹੋ, ਪੰਦਰਾਂ ਦਿਨ ਲਿਖ ਕੇ ਦੇ ਦਿਓ, ਠੀਕ ਹੈ। ਉਸ ਚੀਜ਼ ਦੇ ਨਾਲ ਬੜੇ ਜ਼ਿਆਦਾ ਸੈਟੀਸਫਾਈ ਸੀਗੇ।
ਬਟ ਕੁਝ ਕੁ ਜਿਹੜੇ ਪਰਸਨ ਸੀ, ਉਹਨਾਂ ਦੁਆਰਾ ਇਹ ਚੀਜ਼ ਹੈ ਜਿਹੜੀ ਫਰੰਟ ਤੇ ਰੱਖੀ ਗਈ ਕਿ ਜੋ ਜੁਆਇਨਿੰਗ ਹੈ, ਅੱਜ ਦੀ ਡੇਟ ਹੈ, ਅੱਜ ਦੀ ਡੇਟ ਤੇ ਸਾਨੂੰ ਅੱਜ ਹੀ ਹੀਲਾ ਕਰਕੇ ਦਿਓ, ਸਾਡਾ ਅੱਜ ਹੀ ਤੁਰੰਤ ਤੁਸੀਂ ਮੁੱਦਾ ਜਿਹੜਾ ਉਹ ਸੋਲਵ ਕਰਕੇ ਦਿਓ। ਜੋ ਮੈਂ ਸਮਝਦਾ ਕਿ ਜੋ ਤੁਹਾਡਾ ਇਹ ਧਰਨੇ ਦੀ ਟੁੱਟ ਦਾ ਕਾਰਨ ਬਣਿਆ, ਧਰਨੇ ਦੇ ਇਸ ਖਰਾਬ ਹੋਣ ਦਾ ਕਾਰਨ ਬਣਿਆ, ਅਗਰ ਉੱਥੇ ਮੁਲਾਜ਼ਮ ਬੈਠੇ ਨੇ ਜਾਂ ਮੁਲਾਜ਼ਮ ਉੱਥੇ ਸਵੇਰ ਤੋਂ ਲੈ ਕੇ ਖੜ੍ਹੇ ਨੇ, ਅਗਰ ਉਹ ਤੁਹਾਨੂੰ ਉਠਾ ਰਹੇ ਨੇ, ਡੰਡੇ ਮਾਰ ਰਹੇ ਨੇ, ਤਾਂ ਉਹਨਾਂ ਦੀ ਡਿਊਟੀ ਹੈ, ਉਹਨਾਂ ਨੂੰ ਵੀ ਆਰਡਰਸ ਨੇ, ਉਹ ਚੀਜ਼ ਕਰਨਗੇ, ਉਹਨਾਂ ਦਾ ਕੰਮ ਉਹ ਹੈਗਾ। ਥੋੜ੍ਹੀ ਜਿਹੀ ਆਪਾਂ ਸਮਝਦਾਰੀ ਨਾਲ ਚੱਲੀਏ, ਥੋੜ੍ਹਾ ਜਿਹਾ ਆਪਾਂ ਚੀਜ਼ਾਂ ਨੂੰ ਪੜ ਪੜਚੋਲ ਕੇ ਚੱਲੀਏ, ਅੱਗੇ ਦੀ ਆਊਟਕਮ ਦੇਖ ਕੇ ਚੱਲੀਏ, ਉਹ ਬੜਾ ਜ਼ਿਆਦਾ ਜ਼ਰੂਰੀ ਹੈ। ਦੂਸਰੀ ਚੀਜ਼ ਮੈਂ ਇੰਨੀ ਕੁ ਵੀ ਕਹਿਣੀ ਚਾਹੂੰਗਾ ਕਿ ਸਾਰੇ ਹੁਣ ਜੋ ਇਸ਼ੂ ਚੱਲ ਰਿਹਾ ਹੈਗਾ, ਇਹਦੇ ਨਾਲ ਨਾ ਤੁਹਾਡੇ ਜੋ ਟੀਚਰਸ ਨੇ ਉਹ ਕਾਫੀ ਉਹ ਵੀ I think impacted ਨੇ, ਕਈਆਂ ਦੇ ਤਾਂ I think ਜਿੱਥੇ ਤੱਕ ਗੱਲ ਆ ਰਹੀ ਹੈ ਕਿ ਪਰਚਾ ਵੀ ਪਿਆ ਹੈਗਾ, ਠੀਕ ਹੈ, ਉਹ ਵੀ ਇੰਪੈਕਟਡ ਨੇ, ਉਹਨਾਂ ਦੀ ਵੀ ਰੋਜੀ ਰੋਟੀ ਹੈ ਜਿਹੜੀ ਉਹ ਤੇ ਵੀ ਇੰਪੈਕਟ ਪਿਆ ਹੈਗਾ, ਠੀਕ ਹੈ। ਬੱਚਿਆਂ ਦੀ ਨੌਕਰੀ ਜਾਂਦੀ ਜਾਂਦੀ ਬਚੀ ਹੈ, ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈਗਾ। ਉਹਨਾਂ ਦੇ ਨਾ ਆਂਚ ਹੈ ਜਿਹੜੀ ਉਹ ਸਿਰ ਤੇ ਆਉਂਦੀ ਆਉਂਦੀ ਟਲ ਗਈ, ਇਸ ਚੀਜ਼ ਦਾ ਵੀ ਧਿਆਨ ਰੱਖਣਾ ਚਾਹੀਦਾ। ਤਾਂ ਦੂਸਰੀ ਚੀਜ਼ ਮੈਂ ਇਹ ਕਹੂੰਗਾ, ਪਹਿਲੀ ਚੀਜ਼ ਤਾਂ ਤੁਸੀਂ ਪ੍ਰੋਟੈਸਟ ਸਮਝੋ ਕਿ ਚੀਜ਼ ਕੀ ਹੁੰਦੀ ਹੈ। ਪ੍ਰੋਟੈਸਟ ਕੀ ਹੁੰਦੀ ਹੈ ਕਿ ਤੁਸੀਂ ਕਿਸੇ ਚੀਜ਼ ਨੂੰ ਲੈ ਕੇ ਕਿਸੇ ਵੀ ਅਥਾਰਟੀ ਦੇ ਨਾਲ, ਚਾਹੇ ਉਹ ਸਰਕਾਰ ਹੋਵੇ, ਚਾਹੇ ਕੋਈ ਗੱਲਬਾਤ ਹੋਵੇ, ਕੁਝ ਵੀ ਹੈ, ਤੁਸੀਂ ਉਹਨਾਂ ਦੇ ਨਾਲ ਸੈਟੀਸਫਾਈ ਨਹੀਂ ਹੈਗੇ, ਠੀਕ ਹੈ, ਤਾਂ ਤੁਸੀਂ ਆਪ ਦਾ ਇੱਕ ਪ੍ਰਦਰਸ਼ਨ ਹੈ ਜਾਂ ਆਪਦੀ ਇੱਕ ਪ੍ਰਸਤੁਤੀ ਹੈ ਜਿਹੜੀ ਉਹ ਪੇਸ਼ ਕਰ ਰਹੇ ਹੋ ਕਿ ਅਸੀਂ ਤੁਹਾਡੀਆਂ ਨੀਤੀ ਨਾਲ ਸੈਟੀਸਫਾਈ ਨਹੀਂ ਹੈਗੇ, ਤਾਂ ਅਸੀਂ ਆਪਦੀ ਰਿਪਰੈਜ਼ੈਂਟੇਸ਼ਨ ਇਸ ਢੰਗ ਦੇ ਨਾਲ ਦੇ ਰਹੇ ਹਾਂਗੇ। ਤੁਹਾਡੇ ਪ੍ਰੋਸੀਜਰ ਨੂੰ ਫੋਲੋ ਕਰਨ ਤੋਂ ਬਾਅਦ ਵੀ ਸਾਡੇ ਕੋਲ ਆਹ ਚੀਜ਼ ਜਿਹੜਾ ਹੀਲਾ ਹੋਇਆ, ਤਾਂ ਅਸੀਂ ਇਹਨੂੰ ਇਸ ਢੰਗ ਦੇ ਨਾਲ ਪ੍ਰੋਟੈਸਟ ਨੂੰ ਜਤਾ ਰਹੇ ਹਾਂਗੇ। ਆਪ ਦਾ ਜਿਹੜਾ ਇੱਕ ਫੇਸ ਹੈ ਤੁਹਾਨੂੰ ਉਹ ਡਿਸਸੈਟੀਸਫਾਈਡ ਫੇਸ ਹੈ ਜਿਹੜਾ ਅਸੀਂ ਦਿਖਾ ਰਹੇ ਹਾਂ, ਕਿਉਂਕਿ ਸਾਨੂੰ ਤੁਹਾਡੀ ਨੀਤੀ ਪਸੰਦ ਨਹੀਂ ਆ ਰਹੀ। ਇਹ ਪ੍ਰੋਟੈਸਟ ਹੁੰਦਾ। ਪ੍ਰੋਟੈਸਟ ਕੋਈ ਵੀ ਪਿਕਨਿਕ ਪਲੇਸ ਨਹੀਂ ਹੁੰਦੀ, ਪ੍ਰੋਟੈਸਟ ਕੋਈ ਵੀ ਇੱਦਾਂ ਦੀ ਜਗ੍ਹਾ ਨਹੀਂ ਹੁੰਦੀ ਜਿੱਥੇ ਤੁਸੀਂ ਕਹੋ ਵੀ ਹਾਂ ਯਾਰ ਜਾ ਕੇ ਦੇਖ ਆਉਂਦੇ ਹਾਂ। ਉਹ ਚੀਜ਼ਾਂ ਨਹੀਂ ਹੁੰਦੀਆਂ ਹੁੰਦੀਆਂ ਪ੍ਰੋਟੈਸਟ ਦੀਆਂ। ਤੇ ਪ੍ਰੋਟੈਸਟ ਹੈ ਜਿਹੜੇ ਉਹ ਤੁਹਾਡੇ ਹਮੇਸ਼ਾ ਹੀ ਉਹ ਕਾਮਯਾਬ ਹੁੰਦੇ ਨੇ ਜਾਂ ਉਹ ਸਕਸੈਸਫੁਲ ਹੁੰਦੇ ਨੇ ਜੋ ਸ਼ਾਂਤਮਈ ਢੰਗ ਦੇ ਨਾਲ, ਜੋ ਬਿਨਾਂ ਕਿਸੇ ਟੀਚੇ ਤੋਂ ਭੜਕੇ ਹੋਏ ਸਿੰਪਲ ਇੱਕ ਆਪਣੀ ਮੰਗ ਦੇ ਨਾਲ ਚੱਲ ਰਹੇ ਹੁੰਦੇ ਨੇ। ਜਦੋਂ ਤੁਹਾਡੇ ਕੋਲ ਇੱਕ ਮੰਗ ਹੈ ਤਾਂ ਉਹ ਇੱਕ ਮੰਗ ਦੇ ਨਾਲ ਕੰਟੀਨਿਊ ਚੱਲਦਾ ਰਹੂਗਾ। ਜਦੋਂ ਤੁਸੀਂ ਵਿਚਲੀਆਂ ਦੂਸਰੀਆਂ ਚੀਜ਼ਾਂ ਉਹਦੇ ਵਾੜਨੀਆਂ ਸ਼ੁਰੂ ਕਰ ਦੇਣੀਆਂ ਤਾਂ ਪ੍ਰੋਟੈਸਟ ਖਰਾਬ ਹੋ ਜਾਊਗਾ। ਫਾਰਮ ਬਿਲਸ ਦਾ ਪ੍ਰੋਟੈਸਟ ਕਿਉਂ ਸਕਸੈਸਫੁਲ ਹੈ? ਇਸੇ ਚੀਜ਼ ਕਰਕੇ ਸਕਸੈਸਫੁਲ ਹੋਇਆ। ਇਹ ਪੀਯੂ ਵਾਲੇ ਮੁੰਡਿਆਂ ਦੀ ਜਿੱਤ ਕਿਉਂ ਹੋਈ ਹੈ? ਇਸੇ ਚੀਜ਼ ਕਰਕੇ ਜਿੱਤ ਹੋਈ ਹੈਗੀ। ਤੁਹਾਨੂੰ ਹੋਰ ਕਿਸੇ ਪਾਸੇ ਦੀ ਕਿਸੇ ਟੀਚੇ ਦੀ ਗੱਲ ਕਰਨ ਦੀ ਜ਼ਰੂਰਤ ਨਹੀਂ ਹੈ। ਥੋੜ੍ਹਾ ਜਿਹਾ ਮੈਂ ਇੱਕ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਨਾ ਜਿਹੜੇ ਤੁਹਾਡੇ ਸਟੇਟਸਾਂ ਤੇ ਲਾ ਲੈਂਦੇ ਨੇਗੇ, ਠੀਕ ਹੈ, ਵੀਡੀਓਜ਼ ਤੇ ਪਾ ਦਿੰਦੇ ਨੇਗੇ ਵੀ ਨਲੂਏ ਦੇ ਜਾਏ ਆਂਗੇ, ਨਿੱਤ ਡਾਂਗਾਂ ਖਾਈਏ, ਧਰਨਿਆਂ ਤੇ ਜਾਈਏ, ਠੀਕ ਹੈ। ਉਦੋਂ ਭਾਈ ਤੁਸੀਂ ਫਰੰਟ ਤੇ ਨਾ ਥੋੜ੍ਹਾ ਜਿਹਾ ਆਉਂਦੇ ਹਨਾ, ਥੋੜ੍ਹਾ ਤੁਸੀਂ ਆਏ ਨਹੀਂ ਹੋਣੇ ਮੈਨੂੰ ਲੱਗਦਾ, ਤੁਸੀਂ ਨਾ ਥੋੜ੍ਹਾ ਜਿਹਾ ਫਰੰਟ ਤੇ ਆਉਂਦੇ ਹੋ ਉਸ ਟਾਈਮ ਪੀਰੀਅਡ ਤੇ। ਅਗਰ ਤੁਸੀਂ ਹੁੰਦੇ ਨਾ ਤਾਂ ਤੁਹਾਨੂੰ ਡਾਂਗਾਂ ਵਾਲਾ ਕਨਸੈਪਟ ਜਿਹੜਾ ਪਤਾ ਲੱਗ ਜਾਂਦਾ ਵੀ ਰੀਲਾਂ ਕਿਵੇਂ ਪੈਂਦੀਆਂ ਹੁੰਦੀਆਂ ਨੇ। ਇਹ ਯਾਰ ਯੰਗ ਬਲੱਡ ਹੈ ਜਿਹਨੂੰ ਤੁਸੀਂ ਲੈ ਕੇ ਚੱਲ ਰਹੇ ਹੋਗੇ, ਇਹ ਯੰਗ ਬਲੱਡ ਹੈ, ਇਹਨੂੰ ਜਿੱਧਰ ਨੂੰ ਤੁਸੀਂ ਮੋਟੀਵੇਟ ਕਰੋਗੇ ਇਹ ਉੱਧਰ ਨੂੰ ਹੋ ਜਾਊਗਾ। ਦੂਸਰੀ ਚੀਜ਼, ਤੁਹਾਨੂੰ ਇਹ ਚੀਜ਼ ਤੇ ਧਿਆਨ ਰੱਖਣੀ ਚਾਹੀਦੀ ਹੈ ਜੋ ਵੀ ਲੀਡਰ ਨੇ ਜਾਂ ਫਰੰਟ ਮੈਨ ਨੇ ਕਿ ਭਾਈ ਇਹਨਾਂ ਦੀ ਰੋਜੀ ਰੋਟੀ ਦਾ ਮਸਲਾ ਹੈ, ਅੱਜ ਨਹੀਂ ਮਿਲੂਗੀ ਜੁਆਇਨਿੰਗ, ਕੱਲ੍ਹ ਨੂੰ ਮਿਲ ਜੂਗੀ, ਕੱਲ੍ਹ ਨੂੰ ਨਹੀਂ ਮਿਲੂ ਯਾਰ ਮਹੀਨੇ ਨੂੰ ਮਿਲ ਜੂ, ਦੋ ਮਹੀਨਿਆਂ ਨੂੰ ਮਿਲ ਜੂ। ਤੁਸੀਂ ਆਪਦਾ ਰੋਸ ਜਤਾਉਣਾ ਹੈ, ਵੈਰੀ ਗੁੱਡ ਯਾਰ, ਜਤਾਓ, ਤੁਹਾਡਾ ਹੱਕ ਹੈ, ਖੜੋ, ਮੈਂ ਵੀ ਨਾਲ ਖੜਿਆ, ਸਾਰੇ ਨਾਲ ਖੜਿਆਂਗੇ, ਜਤਾਓ ਉਸ ਚੀਜ਼ ਨੂੰ, ਵਧੀਆ। ਬਟ ਯਾਰ ਉਹਨਾਂ ਨੂੰ ਤੁਸੀਂ ਚੱਕ ਕੇ ਦੂਸਰੇ ਰਾਹ ਤੇ ਤੇ ਨਾ ਪਾ ਦਿਓ ਜਿੱਥੇ ਉਹਨਾਂ ਦੇ ਸਿਰ ਤੇ ਆਂਚ ਆ ਜੇ। ਜੇ ਹੁਣ ਉੱਥੇ ਕਿਸੇ ਸਟੂਡੈਂਟ ਤੇ, ਮੈਂ ਨਹੀਂ ਕਹਿੰਦਾ ਕਿਸੇ ਤੇ ਹੋਵੇ, ਇੱਕ ਤੇ ਵੀ ਹੋਇਆ ਹੁੰਦਾ ਪਰਚਾ, ਉਹਦੀ ਤੇ ਨੌਕਰੀ ਗਈ ਸੀ ਨਾ। ਇਸ ਚੀਜ਼ ਦਾ ਲੀਡਰਾਂ ਨੂੰ ਧਿਆਨ ਰੱਖਣਾ ਚਾਹੀਦਾ ਨਾ। ਜੋ ਵੀ ਫਰੰਟਮੈਨ ਸੀ, ਜੋ ਵੀ ਬੋਲ ਰਹੇ ਸੀ, ਆਪਾਂ ਟੀਚਰ ਕਹਾਉਣੇ ਆਪਣੇ ਆਪ ਨੂੰ, ਤਾਂ ਇੰਨੀ ਕੁ ਆਪਾਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਆਪਾਂ ਕਿੱਥੇ ਕਿਹੜੀ ਸ਼ਬਦਾਵਲੀ ਯੂਜ਼ ਕਰਨੀ ਹੈ, ਕਿਸ ਤਰ੍ਹਾਂ ਦੀ ਆਪਾਂ ਆਡੀਅੰਸ ਫੇਸ ਕਰ ਰਹੇ ਹਾਂ, ਆਪਾਂ ਉਹਨਾਂ ਨੂੰ ਕਿਸ ਤਰ੍ਹਾਂ ਦਾ ਮੋਟੀਵੇਟ ਕਰਨਾ ਹੈਗਾ। ਉੱਥੇ ਆਪਾਂ ਆਪ ਦੇ ਇਮੋਸ਼ਨਸ ਥੋੜ੍ਹਾ ਕੱਢ ਕੇ ਸਾਹਮਣੇ ਧਰਨੇ ਹੁੰਦੇ ਵੀ ਸਾਡੇ ਇਹ ਇਮੋਸ਼ਨਸ ਨੇ ਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡੀ ਸਰਕਾਰ ਦੇ ਪ੍ਰਤੀ ਆਹ ਡਿਸਸੈਟਿਸਫੈਕਸ਼ਨ ਹੈਗੀ। ਜਾਂ ਉੱਥੇ ਜੋਸ਼ ਦੇ ਵਿੱਚ ਆ ਕੇ ਉਹ ਬੰਦਾ ਹੀ ਕਾਹਦਾ ਯਾਰ, ਉਹ ਟੀਚਰ ਹੀ ਕਾਹਦਾ, ਉਹ ਲੀਡਰ ਹੀ ਕਾਹਦਾ ਜਿਹੜਾ ਭੀੜ ਨੂੰ ਦੇਖ ਕੇ ਜੋਸ਼ ਦੇ ਵਿੱਚ ਆਉਂਦਾ ਹੈਗਾ, ਜਾਂ ਉਸ ਤਰ੍ਹਾਂ ਉਸ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਮੂਹਰੋਂ ਰਿਐਕਸ਼ਨਸ ਨੇ ਉਹਨਾਂ ਨੂੰ ਦੇਖ ਕੇ ਉਹ ਉੱਪਰ ਨੂੰ ਵੱਧਦਾ ਜਾਂ ਆਪਣੇ ਇਮੋਸ਼ਨਸ ਨਹੀਂ ਸਾਂਭ ਪਾਉਂਦਾ। ਉਹ ਸ਼ਾਂਤਮਈ ਚੱਲਦਾ ਹੋਇਆ ਧਰਨਾ ਜਿਹੜਾ ਇੱਕ ਮੋੜ ਤੇ ਆ ਕੇ ਉਹਨੇ ਵਿੰਗ ਖਾਧਾ ਹੈਗਾ। ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵਿੱਚ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਡਿਸੀਜਨਸ ਲਏ ਗਏ ਨੇ ਵੀ ਆਪਾਂ ਕੀ ਕਰਨਾ ਜੀ ਹੁਣ ਇਹਨਾਂ ਦਾ। ਅਗਰ ਤੁਹਾਡਾ ਉਹ ਮੋੜ ਨਾ ਆਉਂਦਾ, ਜੋ ਗਏ ਨੇਗੇ ਉਹਨਾਂ ਨੂੰ ਪਤਾ ਹੋਊ, ਮੈਂ ਕਿਸੇ ਨੂੰ ਕੁਝ ਨਹੀਂ ਕਹਿ ਰਿਹਾ, ਕਿਸੇ ਨੂੰ ਮੈਂ ਟਾਰਗੇਟ ਨਹੀਂ ਕਰ ਰਿਹਾ, ਠੀਕ ਹੈ, ਕਿਸ ਮੈਂ ਸਿੰਪਲ ਯਾਰ ਇੱਕ ਸੱਚਾਈ ਆਪਣਾ ਪੁਆਇੰਟ ਆਫ View ਹੈ ਜਿਹੜਾ ਉਹ ਦੱਸ ਰਿਹਾ ਗਾ, ਠੀਕ ਹੈ, because ਮੈਨੂੰ ਪਤਾ ਹੈ ਮੈਂ ਰਾਤ ਅੰਦਰ ਸੀਗਾ, ਮੈਂ ਵਿੱਚ ਸੀ ਉਸ ਚੀਜ਼ ਦੇ, ਮੈਨੂੰ ਪਤਾ ਉਸ ਚੀਜ਼ ਦਾ ਕਿ ਕਿੰਨੀਆਂ ਕੁ ਉੱਥੇ ਨੌਕਰੀਆਂ ਨੇ ਜਿਹੜੀਆਂ ਉਹ ਬਿਲਕੁਲ ਦਾਅ 'ਤੇ ਸੀ। ਤੇ ਮੈਂ ਐਕਚੁਅਲ ਦੇ ਵਿੱਚ, ਚਲੋ ਕੋਈ ਗੱਲ ਨਹੀਂ, ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ ਹੈ, ਮੈਂ ਐਕਚੁਅਲ ਦੇ ਵਿੱਚ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਫਰੰਟ ਤੇ ਮੇਨ ਅਫਸਰ ਸੀ ਨਾ, ਜਿਨ੍ਹਾਂ ਨੇ ਡੀਲ ਕੀਤਾ ਸੀ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਜਿਹੜੇ ਤਿਹੱਤਰ ਮੁੰਡੇ ਮੇਰੇ ਨਾਲ ਸੀਗੇ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ। ਉਹ ਉਹਨਾਂ ਦੀ ਸਿਆਣਪ ਸੀਗੀ, ਉੱਥੋਂ ਦੇ ਮੇਨ ਆਫੀਸਰ ਦੀ ਸਿਆਣਪ ਸੀ, ਉਹਨਾਂ ਨੇ ਕਿਸੇ ਨੇ ਕਾਰਵਾਈ ਨਹੀਂ ਕੀਤੀ, ਕਿਉਂਕਿ ਕੇਰਾਂ ਜੇ ਕੇਰਾਂ ਵੀ ਇੱਕ ਤੁਹਾਡਾ ਪੇਸ਼ੀ ਪੈ ਜਾਂਦੀ, ਤੁਹਾਡੀ ਡੀਵੀ ਵਗੈਰਾ ਛੱਡੋ, ਰਹਿ ਗਿਆ ਸੀ ਸਾਰਾ ਕੁਛ ਹੀ।
ਫੇਰ ਨਹੀਂ ਤੁਹਾਡੀਆਂ ਜੁਆਇਨਿੰਗਾਂ ਹੋਣੀਆਂ ਸੀਗੀਆਂ। ਤਾਂ ਆਪਾਂ ਨੂੰ ਥੋੜ੍ਹਾ ਜਿਹਾ ਜਿਹੜੇ ਹੁੰਦੇ ਨੇ ਲੀਡਰ, ਉਹਨਾਂ ਨੂੰ ਥੋੜ੍ਹਾ ਜਿਹਾ ਪਲੀਜ਼ ਦੇਖ ਕੇ ਚੱਲੋ ਵੀ ਭਾਈ ਤੁਹਾਡੇ ਕੋਲ ਬਲੱਡ ਕਿਹੜਾ ਹੈ, ਤੁਸੀਂ ਉਹਨਾਂ ਦੀ ਟੀਚਾ ਕੀ ਲੈ ਕੇ ਚੱਲ ਰਹੇ ਹੋ, ਤੁਸੀਂ ਉਹਨਾਂ ਨੂੰ ਕਿੱਧਰ ਨੂੰ ਲੈ ਕੇ ਜਾ ਰਹੇ ਹੋਗੇ, ਹੈ ਨਾ, ਕੀ ਤੁਸੀਂ ਉਹਨਾਂ ਨੂੰ ਸੁਣਾ ਰਹੇ ਹੋਗੇ, ਕਿਸ ਤਰ੍ਹਾਂ ਦੇ ਤੁਸੀਂ ਉਹਨਾਂ ਤੋਂ ਨਾਅਰੇ ਲਵਾ ਰਹੇ ਹੋ। ਸਰਕਾਰੀ ਕੰਮਾਂ ਦੇ ਵਿੱਚ ਕੱਲੀ ਕੱਲੀ ਚਾਲ ਨੋਟ ਕੀਤੀ ਜਾਂਦੀ ਹੁੰਦੀ ਹੈ। ਇੰਨੀ ਕੁ ਮੇਰੀ ਰਿਕੁਐਸਟ ਉਹਨਾਂ ਦੇ ਲਈ ਹੈ। ਬਾਕੀ ਪ੍ਰੋਟੈਸਟ ਹੈ ਜਿਹੜੇ ਇਹਨਾਂ ਚੀਜ਼ਾਂ ਦੇ ਲਈ ਬਣੇ ਨੇ, ਜਦੋਂ ਤੁਹਾਨੂੰ ਹੱਕ ਨਹੀਂ ਮਿਲਦੇ ਤੁਸੀਂ ਆਪਣੀ ਡਿਸਸੈਟਿਸਫੈਕਸ਼ਨ ਦਿਖਾਉਣੀ ਹੈ, ਉਹਨਾਂ ਦੇ ਲਈ ਬਣੇ ਨੇ। ਪ੍ਰੋਟੈਸਟ ਦੇ ਵਿੱਚ ਇੱਕ ਚੀਜ਼ ਹੈ ਜਿਹੜੀ ਬੜੀ ਅਹਿਮ ਬਣੀ ਰਹੂਗੀ, that is unity. ਅਗਰ ਯੂਨਿਟੀ ਨਹੀਂ ਹੈਗੀ ਤਾਂ ਤੁਸੀਂ ਪਲੀਜ਼ ਕਿਸੇ ਵੀ ਤਰ੍ਹਾਂ ਦੀ ਪਿਕਨਿਕ ਦੇ ਲਈ ਨਾ ਜਾਓ, ਕਿਸੇ ਵੀ ਤਰ੍ਹਾਂ ਦਾ ਟਾਈਮ ਟਪਾਉਣ ਦੇ ਲਈ ਨਾ ਜਾਓ, ਠੀਕ ਹੈ। ਕਿਸੇ ਵੀ ਤਰ੍ਹਾਂ ਦੇ ਹਾਲਾਤ ਕਿਸੇ ਵੀ ਟਾਈਮ ਕਿਸੇ ਵੀ ਜਗ੍ਹਾ ਤੇ ਚੇਂਜ ਹੋ ਸਕਦੇ ਹੁੰਦੇ ਨੇ, ਜੋ ਸਵੇਰ ਤੋਂ ਲੈ ਕੇ ਮੈਂ ਸਾਰਿਆਂ ਨੂੰ ਸਮਝਾ ਰਿਹਾ ਸੀ ਵੀ ਭਾਈ ਬਦਲ ਸਕਦੇ ਹੁੰਦੇ ਨੇ ਹਾਲਾਤ, ਤੁਸੀਂ ਇਸ ਚੀਜ਼ ਦੀ ਗੌਰ ਰੱਖੋ, ਇਸ ਚੀਜ਼ ਦੀ ਗੌਰ ਰੱਖੋ, ਕਿਸੇ ਵੀ ਟਾਈਮ ਚੇਂਜ ਹੋ ਸਕਦੇ ਹੁੰਦੇ ਨੇਗੇ। ਤੇ ਇਸ ਚੀਜ਼ ਦਾ ਅੰਦਾਜ਼ਾ ਕਿਸੇ ਨੂੰ ਵੀ ਨਹੀਂ ਸੀਗਾ ਵੀ ਇਹ ਅੰਦਾਜ਼ਾ ਜਿਹੜਾ ਅੱਜ ਤੱਕ ਹੋ ਜਾਏਗਾ, because ਅੱਜ ਤੱਕ ਕਦੇ ਟੀਚਰ ਨਹੀਂ ਗ੍ਰਿਫਤਾਰ ਕੀਤੇ ਗਏ ਸੀ, ਅੱਜ ਤੱਕ ਕਦੇ ਕੈਂਡੀਡੇਟ ਨਹੀਂ ਗ੍ਰਿਫਤਾਰ ਕੀਤੇ ਗਏ ਸੀ, ਬਟ ਉਹ ਅੱਜ ਹੋਏ ਨੇ ਤੇ ਕਈਆਂ ਤੇ ਬੜੀ ਭਾਰੀ ਜਿਹੜੀ ਆਂਚ ਹੈ ਉਹ ਵੀ ਆਈ ਹੈਗੀ, ਠੀਕ ਹੈ। ਤੇ ਉਸ ਚੀਜ਼ ਦੇ ਲਈ ਵੀ ਮੈਂ ਉਹਨਾਂ ਨਾਲ ਦਿਲੋਂ ਹਮਦਰਦੀ ਹੈ ਜਿਹੜੀ ਉਹ ਪ੍ਰਗਟ ਕਰਦਾ। ਜੋ ਵੀ ਚੀਜ਼ ਹੋਈ ਹੈ ਉਹ ਮਾੜੀ ਹੋਈ ਹੈ, ਥੋੜ੍ਹਾ ਜਿਹਾ ਆਪਾਂ ਨੂੰ ਸੋਚ ਦਾ ਸਬਕ ਲੈ ਕੇ ਚੱਲਣਾ ਚਾਹੀਦਾ ਇੱਥੋਂ ਕਿ ਅੱਗੇ ਦੀਆਂ ਚੀਜ਼ਾਂ ਕਿਵੇਂ ਕਰਨੀਆਂ ਨੇ। ਜਦੋਂ ਤੁਹਾਡੇ ਸਾਹਮਣੇ ਟੀਚਾ ਹੈ ਤਾਂ ਪਲੀਜ਼ ਜੋ ਲਾਸਟ ਵਾਲੀ ਪੌੜੀ ਹੈ ਜਾਂ ਸਾਹਮਣੇ ਵਾਲਾ ਤੁਹਾਡਾ ਜੋ ਇੱਕ ਫਰੰਟ ਸਟੈਪ ਹੈ ਉਹ ਤੋਂ ਸਲਿੱਪ ਨਹੀਂ ਕਰੀਦਾ ਹੁੰਦਾ। ਜਦੋਂ ਤੁਹਾਡੇ ਪੱਲੇ ਕੱਖ ਹੈ ਹੀ ਨਹੀਂ ਫਿਰ ਤਾਂ ਮੌਤ ਦੇ ਬਰਾਬਰ ਹੁੰਦੇ ਆਪਾਂ, ਠੀਕ ਹੈ। ਫਿਰ ਚਾਹੇ ਆਪਾਂ ਨੂੰ ਮੌਤ ਆਵੇ ਚਾਹੇ ਚੀਜ਼ ਮਿਲੇ, ਬਟ ਤੁਹਾਡੇ ਸਾਹਮਣੇ ਜਦੋਂ ਸਾਰਾ ਕੁਛ ਹੈ ਉਦੋਂ ਬੜਾ ਸੋਚ ਸਮਝ ਕੇ ਚੀਜ਼ਾਂ ਨੂੰ ਹੱਥ ਪਾਈਦਾ ਹੁੰਦਾ ਤੇ ਆਪਣੇ ਲੀਡਰ ਨੇ ਜਿਹੜੇ ਉਹ ਹਮੇਸ਼ਾ ਹੀ ਸੋਚ ਸਮਝ ਕੇ ਚੁਣੀਦੇ ਹੁੰਦੇ ਨੇ, ਠੀਕ ਹੈ ਜੀ। ਇੰਨੇ ਕੁ ਨਾਲ ਮੈਂ ਆਪਣਾ ਸੰਦੇਸ਼ ਹੈ ਜਿਹੜਾ ਉਹ ਕੰਪਲੀਟ ਕਰਦਾ। Thank you so much.